ਹੈਲੋ, ਸਤਿ ਸ੍ਰੀ ਅਕਾਲ ਜੀ। ਮੈਂ ਸਰਬਜੀਤ ਕੌਰ ਢਿੱਲੋਂ। ਉਮੀਦ ਕਰਦੀ ਹਾਂ ਤੁਸੀਂ ਸਾਰੇ ਵਧੀਆ ਹੋਵੋਗੇ, ਠੀਕ ਠਾਕ ਹੋਵੋਗੇ, ਆਪਣੇ ਘਰਾਂ ਵਿੱਚ ਖੁਸ਼ਹਾਲ ਹੋਵੋਗੇ, ਤੰਦਰੁਸਤ ਹੋਵੋਗੇ ਵਾਹਿਗੁਰੂ ਦੀ ਕਿਰਪਾ ਨਾਲ। ਤੇ ਆਪਾਂ ਜੀ ਬਣਾ ਰਹੇ ਹਾਂ ਅੱਜ ਕੱਦੂ ਦੀ ਸਬਜ਼ੀ। ਤੇ ਮੈਂ ਦੁਬਾਰਾ ਫੇਰ ਹੱਥ ਜੋੜ ਕੇ ਸਾਰਿਆਂ ਨੂੰ ਪਿਆਰ ਭਰੀ ਸਤਿ ਸ੍ਰੀ ਅਕਾਲ ਬੁਲਾ ਰਹੀ ਹਾਂ ਆਪਣੀ YouTube family ਨੂੰ। ਜੋ ਵੀ ਆਪਣੀ ਵੀਡੀਓ ਨੂੰ ਫੁੱਲ ਵਾਚ ਕਰਦੇ ਭੈਣ ਭਰਾ ਸਾਰੇ, ਉਹਨਾਂ ਨੂੰ ਫੇਰ ਇੱਕ ਵਾਰ ਸਤਿ ਸ੍ਰੀ ਅਕਾਲ ਬੁਲਾ ਰਹੀ ਹਾਂ, ਹੱਥ ਜੋੜ ਕੇ ਉਹਨਾਂ ਦਾ ਧੰਨਵਾਦ ਕਰਦੀ ਹਾਂ ਜਿਨ੍ਹਾਂ ਨੇ ਆਪਾਂ ਨੂੰ ਇੰਨਾ ਸਾਥ ਦਿੱਤਾ ਤੇ ਆਪਣੇ ਨਾਲ ਜੁੜੇ ਹੋਏ ਆ। ਜੋ ਵੀ ਭੈਣ ਭਰਾ ਲਾਈਵ ਤੇ ਜੁੜੇ ਆ, ਉਹ ਹੁਣ ਮੇਰੇ ਨਾਲ ਵੀਡੀਓ ਤੇ ਵੀ ਜੁੜਨ ਤਾਂ ਕਿ ਆਪਾਂ ਅੱਗੇ ਵੱਧ ਸਕੀਏ। ਲਓ ਜੀ, ਆਪਾਂ ਕੜਾਹੀ ਰੱਖ ਲਈ ਗੈਸ ਤੇ, ਆਪਾਂ ਥੋੜ੍ਹਾ ਜਿਹਾ ਦੇਸੀ ਘਿਓ ਪਾ ਲਿਆ। ਦੇਸੀ ਘਿਓ ਦਾ ਤੜਕਾ ਲਾਵਾਂਗੇ ਆਪਾਂ, ਫਾਰਮੀ ਘਿਓ ਤੇ ਤੇਲ ਦਾ ਨਹੀਂ ਲਾਉਣਾ। ਤੇ ਮੈਂ ਥੋੜ੍ਹਾ ਜੀਰਾ ਪਾ ਲਿਆ। ਸਾਈਡ ਤੋਂ ਮੈਂ ਇੱਕ ਸਾਈਡ ਤੋਂ ਕੜਾਹੀ ਥੋੜ੍ਹੀ ਜਿਹੀ ਨੀਵੀਂ ਰੱਖ ਲਈ ਤਾਂ ਕਿ ਸਾਰੀ ਸਾਰੀ ਕੜਾਹੀ ਵਿੱਚ ਤੜਕਾ ਲਾਉਣਾ ਨਾ ਪਵੇ, ਘਿਓ ਚੋਂ ਅੱਗ ਜਿਹੀ ਨਾ ਨਿਕਲ ਜਾਵੇ। ਥੋੜ੍ਹੇ ਜਿਹੇ ਪਾਸੇ ਆਪਾਂ ਤੜਕਾ ਲਾਵਾਂਗੇ ਕਿਉਂਕਿ ਆਪਾਂ ਤੜਕਾ ਵੀ ਘੱਟ ਕੱਟਿਆ ਗਾ, ਬਾਹਲਾ ਜ਼ਿਆਦਾ ਨਹੀਂ ਕੱਟਿਆ ਤੜਕਾ। ਲਓ ਜੀ, ਆਪਾਂ ਜਮੀ ਸਿੰਪਲ ਤਰੀਕੇ ਨਾਲ ਸਬਜ਼ੀ ਬਣਾ ਰਹੇ ਹਾਂ, ਹੋਰ ਇਹਦੇ ਵਿੱਚ ਕੁਛ ਨਹੀਂ ਪਾਵਾਂਗੇ, ਆਦਾ ਟਮਾਟਰ ਵਗੈਰਾ। ਸਿੰਪਲ ਸਬਜ਼ੀ ਬਹੁਤ ਵਧੀਆ ਬਣਦੀ ਹੈ। ਹੁਣ ਚੱਪਣ ਕੱਦੂ ਆ ਗਏ ਨੇ ਬਾਜ਼ਾਰ ਦੇ ਵਿੱਚ, ਬਹੁਤ ਦਿਨਾਂ ਦੇ ਆਏ ਹੋਏ ਨੇ। ਤੇ ਲਓ ਜੀ, ਆਪਾਂ ਲੋੜ ਅਨੁਸਾਰ ਲੂਣ ਮਿਰਚ ਪਾ ਦਿਆਂਗੇ ਜਿੰਨਾ ਕੁ ਆਪਾਂ ਘਰੇ ਖਾਂਦੇ ਹਾਂ, ਆਪੋ ਆਪਣੇ ਟੇਸਟ ਮੁਤਾਬਕ ਪਾ ਲਓ ਜੀ ਲੂਣ ਮਿਰਚ। ਤੇ ਹੁਣ ਆਪਾਂ ਪਾ ਦਿਆਂਗੇ ਚੱਪਣ ਕੱਦੂ। ਚੱਪਣ ਕੱਦੂ ਮੈਂ ਧੋ ਸਮਾਰ ਕੇ ਰੱਖ ਲਏ ਸੀ। ਹੁਣ ਆਪਾਂ ਇਹਦੇ ਵਿੱਚ ਪਾਣੀ ਨਹੀਂ ਪਾਵਾਂਗੇ ਕਿਉਂਕਿ ਪਾਣੀ ਇਹ ਵਿੱਚ ਹੀ ਛੱਡ ਜਾਂਦੇ ਕੱਦੂ। ਸਾਰਾ ਆਪਾਂ ਮਸਾਲਾ ਚੰਗੀ ਤਰ੍ਹਾਂ ਰਲਾ ਦਿਆਂਗੇ ਸਬਜ਼ੀ ਦੇ ਵਿੱਚ। ਕੜਛੀ ਦੀ ਸਹਾਇਤਾ ਦੇ ਨਾਲ।
ਇਹ ਸਬਜ਼ੀ ਬਣਾਉਣ ਦਾ ਮਤਲਬ ਇਹ ਨਹੀਂ ਹੈਗਾ ਜੀ ਤੁਹਾਨੂੰ ਸਬਜ਼ੀ ਨਹੀਂ ਬਣਾਉਣੀ ਆਉਂਦੀ। ਸਬਜ਼ੀ ਬਣਾਉਣ ਦਾ ਮਤਲਬ ਹੈ ਤੁਹਾਨੂੰ ਮਿਲਣਾ, ਕਿਉਂਕਿ ਵੀਡੀਓ ਦੇ ਜ਼ਰੀਏ ਆਪਾਂ ਮਿਲ ਸਕਦੇ ਹਾਂ। ਜੇ ਆਪਾਂ ਥੋੜ੍ਹਾ ਮੋਟਾ ਕੋਈ ਕੰਮ ਕਾਰ ਕਰਾਂਗੇ ਤਾਂ ਹੀ ਤੁਹਾਡੇ ਨਾਲ ਗੱਲਬਾਤ ਕਰ ਸਕਾਂਗੇ, ਮਿਲ ਸਕਾਂਗੇ। ਤੁਹਾਡੀਆਂ ਦੁਆਵਾਂ ਨਾਲ ਇੱਥੇ ਤੱਕ ਪਹੁੰਚੇ ਹਾਂ ਅਤੇ ਅੱਗੇ ਵੀ ਤੁਸੀਂ ਲੈ ਕੇ ਜਾਣਾ। ਇਸ ਕਰਕੇ ਮੈਂ ਥੋੜ੍ਹਾ ਥੋੜ੍ਹਾ ਕੰਮ ਕਰਕੇ ਤੁਹਾਨੂੰ ਵੀਡੀਓ ਪਾਇਆ ਕਰੂੰਗੀ। ਅਤੇ ਵੀਡੀਓ ਨੂੰ ਫੁੱਲ ਵਾਚ ਕਰਨਾ ਜੀ, ਸਕਿੱਪ ਨਾ ਕਰਨਾ, ਤਾਂ ਕਿ ਤੁਹਾਡੀ ਭੈਣ ਦਾ, ਮਾਂ ਦਾ ਚੈਨਲ ਅੱਗੇ ਵੱਧ ਸਕੇ। ਲਓ ਜੀ, ਆਪਾਂ ਘਿਓ ਨੂੰ ਢੱਕਤਾ ਤੇ ਸਮਾਨ ਨੂੰ ਨਾਲ ਹੁੰਦੇ ਸਮੇਟ ਦਿਆਂਗੇ ਆਪਾਂ। ਹੁਣ ਆਪਾਂ ਢੱਕਣ ਨਾਲ ਢੱਕ ਦਿੱਤੀ ਸਬਜ਼ੀ, ਪਾਣੀ ਬਿਲਕੁਲ ਨਹੀਂ ਪਾਵਾਂਗੇ ਇਹਦੇ ਵਿੱਚ। ਲਓ ਜੀ, ਹੁਣ ਆਪਣੀ ਸਬਜ਼ੀ ਬਣ ਕੇ ਤਿਆਰ ਹੋ ਚੁੱਕੀ ਹੈ, ਤੁਸੀਂ ਦੇਖ ਸਕਦੇ ਹੋ। ਬਿਲਕੁਲ ਬਣ ਗਈ ਹੈ ਸਬਜ਼ੀ। ਤੇ ਸਬਜ਼ੀ ਬਣ ਗਈ, ਆਪਾਂ ਹੁਣ ਆਟਾ ਗੁੰਨ ਕੇ ਰੋਟੀਆਂ ਲਾਹਾਂਗੇ। ਤੇ ਸਾਰਿਆਂ ਨੇ ਵੀਡੀਓ ਨੂੰ ਫੁੱਲ ਵਾਚ ਕਰਨਾ ਪਲੀਜ਼, ਕਮੈਂਟ ਵੀ ਕਰਨੇ ਆ ਸੋਹਣੇ ਸੋਹਣੇ। ਤੁਸੀਂ ਲਾਈਵ ਤੇ ਮੇਰੀ ਬਹੁਤ ਸਪੋਰਟ ਕੀਤੀ ਆ, ਮੈਨੂੰ ਉਮੀਦ ਹੈ ਤੁਸੀਂ ਮੇਰੀ ਚੈਨਲ ਤੇ ਵੀ ਸਪੋਰਟ ਕਰੋਗੇ, ਵੀਡੀਓ ਤੇ ਵੀ। ਤੇ ਮੈਨੂੰ ਮਾਣ ਆ ਤੁਹਾਡੇ ਤੇ, ਸਾਰੀ ਫੈਮਿਲੀ ਤੇ, YouTube ਤੇ। ਤੇ ਥੋੜ੍ਹੇ ਜਿਹੇ ਆਪਾਂ ਆਲੂ ਦੇ ਪਰੌਂਠੇ ਵੀ ਬਣਾਵਾਂਗੇ, ਨਾਲ ਮਸਾਲਾ ਮੇਰਾ ਤਿਆਰ ਕੀਤਾ ਪਿਆ ਹੈਗਾ। ਆਕਾਸ਼ ਵਾਸਤੇ ਕੁਛ ਰੋਟੀਆਂ ਬਣਾ ਲਾਂਗੇ। ਤੇ ਆਪਾਂ ਪੱਖੀ ਛੱਡ ਲਈ ਹੈ ਕਿਉਂਕਿ ਧੂੰਆਂ ਬਾਹਰ ਨਿਕਲ ਜੇ। ਬੱਚੇ ਸਬਜ਼ੀ ਨਹੀਂ ਪਸੰਦ ਕਰਦੇ, ਉਹਨਾਂ ਨੂੰ ਖਾਣ ਵਾਸਤੇ ਫਿਰ ਥੋੜ੍ਹਾ ਜਿਹਾ ਵੱਖਰਾ ਕਰਨਾ ਪੈਂਦਾ। ਤਵਾ ਆਪਾਂ ਧੋ ਸਮਾਰ ਲਿਆ ਤੇ ਸਮਾਨ ਆਪਣੇ ਕੋਲ ਸਾਰਾ ਰੱਖ ਲਿਆ, ਡੱਬਾ ਵਗੈਰਾ। ਲਓ ਜੀ, ਆਪਾਂ ਥੋੜ੍ਹੇ ਮਿੰਟਾਂ ਦੀ ਵੀਡੀਓ ਪਾਈਏ ਤਾਂ ਕਿ ਬੋਰ ਨਾ ਹੋ ਜੇ ਜਾਣ ਸਾਰੇ। ਤੇ ਤੁਸੀਂ ਜ਼ਰੂਰ ਫੁੱਲ ਵਾਚ ਕਰਨੀ ਵੀਡੀਓ ਮੇਰੀ।
ਤੇ ਆ ਡੱਬੇ 'ਚ ਮੇਰਾ ਆਟਾ ਪਾਇਆ ਹੋਇਆ ਸੁੱਕਾ ਪੜੇਥਣ ਵਾਸਤੇ, ਇਹ ਆਪਾਂ ਕੱਢ ਲਿਆ। ਸਾਰਿਆਂ ਦਾ ਫੇਰ ਮੈਂ ਇੱਕ ਵਾਰ ਧੰਨਵਾਦ ਕਰਦੀ ਤੇ ਵੀਡੀਓ ਨੂੰ ਸਕਿੱਪ ਨਾ ਕਰਿਓ ਜੀ, ਪਲੀਜ਼ ਸਾਰੇ ਫੁੱਲ ਵਾਚ ਦੇਖਿਓ। ਚਾਹੇ ਲਾ ਕੇ ਛੱਡ ਦਿਆ ਕਰੋ, ਜ਼ਰੂਰੀ ਨਹੀਂ ਹੈਗਾ ਕੋਲ ਬਹਿ ਕੇ ਦੇਖਣੀ ਹੈ ਵੀਡੀਓ। ਲਾ ਕੇ ਛੱਡਤਾ ਤੇ ਇੱਕ ਪਿਆਰਾ ਜਿਹਾ ਕਮੈਂਟ ਕਰਤਾ ਵੀਡੀਓ ਤੇ, ਬਸ ਇੰਨੀ ਕੁ ਗੱਲ ਆ। ਹੋਰ ਕੋਈ ਜ਼ਿਆਦਾ ਗੱਲ ਨਹੀਂ ਹੈਗੀ। ਜੋ ਭੈਣ ਭਾਈ ਮੇਰੀ ਵੀਡੀਓ ਵਾਚ ਕਰੂਗਾ, ਮੈਂ ਉਹਨਾਂ ਦੀ ਵੀਡੀਓ ਸਾਰਿਆਂ ਦੀ ਵਾਚ ਕਰੂੰਗੀ। ਇੱਕ ਕਮੈਂਟ ਜ਼ਰੂਰ ਛੱਡ ਕੇ ਜਾਣਾ ਵੀਡੀਓ ਤੇ, ਵੀ ਅਸੀਂ ਵੀਡੀਓ ਵੇਖਦੇ ਹਾਂ, ਪਤਾ ਲੱਗ ਜਾਂਦਾ ਵੀ ਕੌਣ ਆਪਣੇ ਚੈਨਲ ਤੇ ਆਉਂਦਾ ਗਾ, ਕੌਣ ਆਪਣੀ ਸਪੋਰਟ ਕਰਦਾ। ਤੇ ਇੱਕ ਸੋਹਣੇ ਜਿਹੇ ਕਮੈਂਟ ਨਾਲ ਮੋਟੀਵੇਸ਼ਨ ਵੀ ਮਿਲਦਾ। Thank you, ਧੰਨਵਾਦ ਜੀ ਸਾਰਿਆਂ ਦਾ।